ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਬਰਕਤ ਦੇ ਪਾਰਟ ਤਿਰਵੰਜਾ ਦੇ ਵਿੱਚ। ਆਖਿਰ ਇੰਨੇ ਐਪੀਸੋਡਸ ਤੋਂ ਬਾਅਦ ਪਾਰਟ ਤਿਰਵੰਜਾ ਵਿੱਚ ਕੀ ਹੁੰਦਾ ਹੈ, ਆਪਾਂ ਜਾਣਾਂਗੇ ਇਸ ਵੀਡੀਓ ਦੇ ਵਿੱਚ। ਸੋ ਜਿਵੇਂ ਕਿ ਸਾਡੇ ਐਪੀਸੋਡ ਚੱਲ ਹੀ ਰਹੇ ਸੀ, ਪਰ ਅੱਜ ਅਸੀਂ ਜਾਣਾਂਗੇ ਕਿ ਆਖਿਰਕਾਰ ਬਰਕਤ ਦੇ ਇਸ ਪਾਰਟ ਵਿੱਚ ਕੀ ਹੋਣ ਵਾਲਾ ਹੈ। ਸੋ ਇਸ ਪਾਰਟ ਦੀ ਸ਼ੁਰੂਆਤ ਹੁੰਦੀ ਹੈ ਜਦੋਂ ਪ੍ਰੀਤ ਵਿੱਕੀ ਨਾਲ ਬੜਾ ਚੰਗਾ ਵਿਵਹਾਰ ਕਰਦੀ ਹੈ, ਜਿਵੇਂ ਉਹਨਾਂ ਵਿੱਚ ਕਾਫੀ ਬਦਲਾਅ ਆ ਚੁੱਕਾ ਹੋਵੇ, ਪਰ ਵਿੱਕੀ ਤੇ ਉਸ ਦੀ ਮਾਂ ਅਸਲ ਵਿੱਚ ਪ੍ਰੀਤ ਨੂੰ ਮਨਾਉਣਾ ਚਾਹੁੰਦੇ ਹੁੰਦੇ ਹਨ।
ਸੋ ਇਸ ਐਪੀਸੋਡ ਦੀ ਸ਼ੁਰੂਆਤ ਹੁੰਦੀ ਹੈ ਇਸ ਤੋਂ ਜਦੋਂ ਪ੍ਰੀਤ ਵਿੱਕੀ ਦੀ ਕਾਫੀ ਦੇਖਭਾਲ ਕਰਦੀ ਹੈ, ਉਸ ਦੇ ਸਿਰ ਵਿੱਚ ਤੇਲ ਮਲ ਰਹੀ ਹੁੰਦੀ ਹੈ, ਜਿਸ ਤੋਂ ਬਾਅਦ ਵਿੱਕੀ ਉਹਨੂੰ ਜਵਾਬ ਵਿੱਚ ਕਹਿੰਦਾ ਹੈ ਕਿ ਆਪਾਂ ਦੋਵੇਂ ਖੁਸ਼ ਹੋ ਕੇ ਕਿੰਨੇ ਸੋਹਣੇ ਲੱਗ ਰਹੇ ਹਾਂ, ਅਸੀਂ ਤਾਂ ਐਵੇਂ ਲੜਦੇ ਰਹਿੰਦੇ ਹਨ। ਇਸ ਵਿੱਚ ਪ੍ਰੀਤ ਦੀ ਸੱਸ ਵੀ ਬੜੀ ਖੁਸ਼ ਹੁੰਦੀ ਹੈ ਤੇ ਉਹ ਵੀ ਕਹਿੰਦੀ ਹਨ, ਤੁਸੀਂ ਦੋਵੇਂ ਹੱਸਦੇ ਖੇਡਦੇ ਹੀ ਸੋਹਣੇ ਲੱਗਦੇ ਹੋ। ਜਿਸ ਤੋਂ ਬਾਅਦ ਉਹ ਪ੍ਰੀਤ ਨੂੰ ਰੋਟੀ ਲਿਆਉਣ ਲਈ ਕਹਿੰਦੇ ਹਨ ਤੇ ਖੁਦ ਗੱਲਾਂ ਕਰਨ ਲੱਗ ਪੈਂਦੇ ਹਨ। ਵਿੱਕੀ ਆਪਣੀ ਮਾਂ ਨੂੰ ਕਹਿੰਦਾ ਹੈ, ਤਾਂ ਸੋਨੇ ਦੀ ਮੁਰਗੀ ਹੈ, ਹੁਣ ਇਹ ਆਪਣੇ ਪੇਕੇ ਜਾਊਗੀ ਤੇ ਇਹਨਾਂ ਵਿੱਚ ਸੁਭਾਅ 'ਚ ਬਦਲਾਅ ਆਊਗਾ, ਕਿਉਂਕਿ ਸਾਡੇ ਨਾਲ ਤੇ ਖੁਸ਼ ਹੋ ਗਈ ਹੈ ਤੇ ਉਹਨਾਂ ਨਾਲ ਵੀ ਖੁਸ਼ ਹੋਏਗੀ ਤੇ ਸਾਨੂੰ ਚੀਜ਼ਾਂ ਮਿਲਣਗੀਆਂ। ਕਾਫੀ ਚਿਰਾਂ ਤੋਂ ਸਹੁਰਿਆਂ ਤੋਂ ਕੁਝ ਆਇਆ ਨਹੀਂ ਹੈ। ਫਿਰ ਪ੍ਰੀਤ ਰਸੋਈ ਵਿੱਚ ਕੰਮ ਕਰਨ ਚਲੀ ਜਾਂਦੀ ਹੈ ਤੇ ਉਹ ਰਸੋਈ ਵਿੱਚ ਕੰਮ ਕਰਦੀ ਕਰਦੀ ਉਸਦੀ ਮੰਮੀ ਦਾ ਫੋਨ ਆ ਜਾਂਦਾ ਹੈ ਤੇ ਫਿਰ ਵਿੱਕੀ ਉਸਦੀ ਮੰਮੀ ਲਈ ਪ੍ਰੀਤ ਦੇ ਨਾਲ ਗੱਲ ਕਰਾਉਣ ਲਈ ਫੋਨ ਲੈ ਕੇ ਆਉਂਦਾ ਹੈ। ਜਿਸ ਤੋਂ ਬਾਅਦ ਆਖਿਰ ਕੀ ਹੁੰਦਾ ਹੈ, ਜਾਣਾਂਗੇ ਇਸ ਵੀਡੀਓ ਦੇ ਵਿੱਚ ਕਿ ਪ੍ਰੀਤ ਆਪਣੀ ਮੰਮੀ ਨਾਲ ਗੱਲ ਕਰਦੀ ਹੈ ਜਾਂ ਨਹੀਂ। ਸੋ ਜੀ ਹਾਂ, ਆਪਣੀ ਮੰਮੀ ਨਾਲ ਗੱਲ ਕਰਨ ਲਈ ਮਨਾ ਹੀ ਕਰਦੀ ਹੈ ਕਿ ਉਹ ਬਾਅਦ ਵਿੱਚ ਬੈਠ ਕੇ ਕਰੇਗੀ। ਫਿਰ ਵਿੱਕੀ ਕਹਿੰਦਾ ਹੈ, ਕੋਈ ਨਹੀਂ, ਮੈਂ ਤੇਰੇ ਲਾਗੇ ਫੋਨ ਰੱਖ ਜਾਂਦਾ ਹਾਂ, ਮੈਨੂੰ ਪਤਾ ਹੈ ਮਾਵਾਂ ਧੀਆਂ ਦੀਆਂ ਕੁਝ ਵੱਖਰੀਆਂ ਗੱਲਾਂ ਹੁੰਦੀਆਂ ਹਨ। ਅਸਲ ਵਿੱਚ ਉਹਨੂੰ ਪ੍ਰੀਤ ਦੀ ਇੱਜ਼ਤ ਨਹੀਂ ਬਲਕਿ ਆਪਣਾ ਮਾਲ ਦਿਖ ਰਿਹਾ ਸੀ, ਯਾਨੀ ਕਿ ਉਹ ਉਹਨਾਂ ਤੋਂ ਚੀਜ਼ਾਂ ਹੜਪਣਾ ਚਾਹੁੰਦਾ ਸੀ, ਲੈਣਾ ਚਾਹੁੰਦਾ ਸੀ। ਫਿਰ ਆਪਾਂ ਜਾਣਾਂਗੇ ਕਿ ਆਖਿਰ ਪ੍ਰੀਤ ਦੀ ਉਸਦੀ ਮੰਮੀ ਦੇ ਨਾਲ ਕਿਹੜੀ-ਕਿਹੜੀ ਵਾਰਤਾਲਾਪ ਹੁੰਦੀ ਹੈ। ਸੋ ਉਸਦੀ ਮੰਮੀ ਕਹਿੰਦੀ ਹੈ ਕਿ ਕਾਫੀ ਚਿਰਾਂ ਤੋਂ ਤੂੰ ਮੈਨੂੰ ਮਿਲਣ ਨਹੀਂ ਆਈ, ਮੇਰੇ ਜੀਅ ਨੂੰ ਕੁਝ ਹੁੰਦਾ ਹੈ, ਪਲੀਜ਼ ਆ ਕੇ ਮਿਲ ਜਾ। ਤੇ ਪ੍ਰੀਤ ਸੋਚਦੀ ਹੈ ਮੈਂ ਜ਼ਰੂਰ ਮਿਲਣ ਜਾਣਾ ਹੈ ਤੇ ਨਾਲੇ ਇਹਨਾਂ ਦੇ ਵਿੱਚ ਜੋ ਗਲਤ ਫਹਿਮੀਆਂ ਨੇ ਉਹਨਾਂ ਨੂੰ ਦੂਰ ਕਰਨਾ ਹੈ। ਕਿ ਤੁਹਾਨੂੰ ਲੱਗਦਾ ਹੈ ਕਿ ਪ੍ਰੀਤ ਇਹ ਗਲਤ ਫਹਿਮੀਆਂ ਦੂਰ ਕਰ ਪਾਏਗੀ? ਆਖਿਰ ਉਹਨੂੰ ਤਾਂ ਇਹ ਲੱਗ ਰਿਹਾ ਸੀ ਕਿ ਵਿੱਕੀ ਤੇ ਉਸਦੀ ਮਾਂ ਦੇ ਵਿੱਚ ਕਾਫੀ ਬਦਲਾਅ ਆ ਗਿਆ, ਪਰ ਉਹਨਾਂ ਨੂੰ ਕੀ ਪਤਾ ਕਿ ਵਿੱਕੀ ਉਹਨੂੰ ਖੁਦ ਨਹੀਂ ਛੱਡਣ ਜਾ ਰਿਹਾ ਸੀ ਉਸਦੀ ਮੰਮੀ ਕੋਲ, ਤਾਂ ਜੋ ਅਸੀਂ ਬਾਅਦ ਵਿੱਚ ਜਾਣਾਂਗੇ। ਪਰ ਇਸ ਕਹਾਣੀ ਵਿੱਚ ਇਹ ਇਹ ਜਦੋਂ ਪ੍ਰੀਤ ਰੋਟੀਆਂ ਲੋ ਰਹੀ ਹੁੰਦੀ ਹੈ, ਉਸਦੀ ਮਾਂ ਦੇ ਨਾਲ ਇਹ ਵਾਰਤਾਲਾਪ ਹੁੰਦੀ ਹੈ ਜੋ ਕਿ ਕਾਫੀ ਡੂੰਘੀ ਹੁੰਦੀ ਹੈ, ਪਰ ਆਪਾਂ ਉੱਪਰੋਂ ਤੱਕ ਜਾਣ ਲਈ ਹੈ। ਫਿਰ ਉਸ ਤੋਂ ਬਾਅਦ ਕੰਵਲ ਆਪਣੇ ਬੂਟੇ ਵੇਖ ਰਿਹਾ ਹੁੰਦਾ। ਸੰਦੀਪ ਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਆਖਿਰ ਉਸ ਦਾ ਬੂਟਾ ਸੁੱਕ ਗਿਆ। ਕੜ੍ਹੀ ਪੱਤਾ ਜਿੱਥੋਂ ਹਰ ਸਬਜ਼ੀ ਵਿੱਚ ਪਾਉਂਦੀ ਸੀ, ਕੁਝ ਦਿਨਾਂ ਤੋਂ ਉਸਨੇ ਵੇਖਿਆ ਨਹੀਂ ਤੇ ਉਸਦਾ ਕੀ ਹਾਲ ਹੋ ਗਿਆ। ਆਖਿਰ ਇਹ ਬਾਰਿਸ਼ਾਂ ਕਾਰਨ ਹੋਇਆ ਸੀ। ਇਹ ਗੱਲ ਨੂੰ ਛੱਡਦੇ ਹੋਏ ਫਿਰ ਸੰਦੀਪ ਕੰਵਲ ਦੇ ਨਾਲ ਇੱਕ ਜ਼ਰੂਰੀ ਗੱਲ ਕਰਦੀ ਹੈ। ਉਹ ਕਹਿੰਦੀ ਹੈ ਕਿ ਮੈਂ ਸੋਨੇ ਦੇ ਵਾਲੀਆਂ ਲੈਣੀਆਂ ਨੇ ਤਾਂ ਜੋ ਸਾਡੀ ਸੇਵਿੰਗ ਵੀ ਹੋ ਸਕੇ ਤੇ ਨਾਲੇ ਇੱਕ ਸੋਨੇ ਦੀਆਂ ਵਾਲੀਆਂ ਬਣ ਸਕਣ ਜੋ ਮੈਂ ਕਿਤੇ ਵਿਆਹ ਸ਼ਾਦੀ 'ਤੇ ਵੀ ਪਾ ਸਕਾਂ। ਕੰਵਲ ਇਸ ਦੇ ਵਿੱਚ ਹਾਜ਼ਰੀ ਭਰਨ ਤੋਂ ਨਾ ਕਰਦਾ ਹੈ ਕਿ ਪਹਿਲਾਂ ਪੈਸੇ ਧੇਲੇ ਦਾ ਵੇਖਣਾ ਪਵੇਗਾ।
ਪਰ ਸੰਦੀਪ ਦੇ ਗੁੱਸੇ ਵਾਲੇ ਮੂੰਹ ਨੂੰ ਦੇਖ ਕੇ ਉਸ ਨੂੰ ਮੰਨਣਾ ਪੈਂਦਾ ਹੈ, ਆਖਿਰ ਕਰਦੀ ਦੇ ਅੱਗੇ ਕਿਸ ਦੀ ਚੱਲ ਸਕਦੀ ਹੈ। ਦੂਜੇ ਪਾਸੇ ਪ੍ਰੀਤ ਵੀ ਮੰਮੀ ਨੂੰ ਮਿਲਣ ਜਾਣ ਲਈ ਤਿਆਰੀਆਂ ਸ਼ੁਰੂ ਕਰ ਦਿੰਦੀ ਹੈ ਤੇ ਵਿੱਕੀ ਆਪ ਉੱਥੇ ਨਹੀਂ ਜਾਣ ਨੂੰ ਕਹਿੰਦਾ ਹੈ। ਪ੍ਰੀਤ ਉਸ ਨੂੰ ਬਥੇਰਾ ਮਨਾਉਂਦੀ ਹੈ ਕਿ ਤੁਸੀਂ ਵੀ ਮੇਰੇ ਨਾਲ ਚੱਲੋ। ਉਹ ਕਹਿੰਦਾ ਹੈ ਕਿ ਨਹੀਂ। ਆਖਿਰ ਉਸ ਨੂੰ ਤਾਂ ਇਹ ਡਰ ਸੀ ਜੇ ਗੱਡੀ ਤੇ ਗਿਆ ਤਾਂ ਫਿਰ ਗੱਡੀ ਨਾ ਮੰਗ ਲੈਣ, ਇਹ ਤੋਂ ਚੰਗਾ ਹੈ ਇਹਨੂੰ ਬੱਸ ਤੇ ਚੜ੍ਹਾ ਆਉਣਾ। ਪਰ ਹੁਣ ਉਹ ਕਾਫੀ ਖੁਸ਼ ਲੱਗ ਰਿਹਾ ਸੀ ਕਿਉਂਕਿ ਪ੍ਰੀਤ ਆਪਣੇ ਪੇਕੇ ਜਾਵੇਗੀ ਤੇ ਉੱਥੋਂ ਨਵੀਆਂ-ਨਵੀਆਂ ਚੀਜ਼ਾਂ ਤੇ ਕੁਝ ਸਮਾਨ ਲੈ ਕੇ ਆਵੇਗੀ। ਫਿਰ ਉਹ ਸਾਰੀ ਗੱਲ ਆਪਣੀ ਮੰਮੀ ਨੂੰ ਵੀ ਦੱਸ ਦਿੰਦਾ ਹੈ ਤੇ ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਦੀ ਮਾਂ ਨੇ ਤਾਂ ਉਸ ਦੀ ਹੀ ਸੁਣਨੀ ਹੈ। ਉਹ ਵੀ ਜਾ ਕੇ ਪ੍ਰੀਤ ਨੂੰ ਕਹਿੰਦੀ ਹੈ, ਪੁੱਤ ਤੂੰ ਤਿਆਰੀ ਕਰ ਲਾ, ਛੇਤੀ ਚਲੀ ਜਾ। ਉਸ ਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਦੱਸ ਇਹਨਾਂ ਨੂੰ ਮੈਨੂੰ ਛੇਤੀ ਭੇਜਣ ਦੀ ਪਈ ਹੈ। ਫਿਰ ਉਹ ਆਪਣੀ ਸੱਸ ਨੂੰ ਮਿਲ ਕੇ ਚਲੀ ਪੈਂਦੀ ਹੈ, ਤੁਰ ਪੈਂਦੀ ਹੈ ਤੇ ਦੂਜੇ ਪਾਸੇ ਕੰਵਲ ਤੇ ਸੰਦੀਪ ਹੋਣੀ ਵੀ ਤੁਰਨ ਵਾਲੇ ਸੀ ਤੇ ਫਿਰ ਵਿੱਕੀ ਉਹਨੂੰ ਗੱਡੀ ਵਿੱਚ ਛੱਡ ਆਉਂਦਾ ਹੈ ਬੱਸ ਸਟੈਂਡ 'ਤੇ। ਪਰ ਉਹ ਬਥੇਰਾ ਕਹਿੰਦੀ ਹੈ ਕਿ ਤੁਸੀਂ ਵੀ ਚਲੇ ਜਾਂਦੇ ਤਾਂ ਮੈਨੂੰ ਚੰਗਾ ਲੱਗਦਾ। ਪਰ ਉਹ ਹੱਸਦੇ ਖੇਡਦੇ ਗੱਲਾਂ ਕਰਦੇ ਉੱਥੇ ਪੁੱਜ ਜਾਂਦੇ ਹਨ ਬੱਸ ਸਟੈਂਡ 'ਤੇ। ਦੂਜੇ ਪਾਸੇ ਕੰਵਲ ਜੋ ਕਿ ਸੰਦੀਪ ਨੂੰ ਛੇਤੀ ਆਉਣ ਲਈ ਕਹਿੰਦਾ ਹੈ ਤੇ ਉਹ ਛੇਤੀ ਛੇਤੀ ਵਾਲੀਆਂ ਲੈਣ ਜਾਣ ਵਾਲੇ ਸੀ। ਫਿਰ ਮੰਮੀ ਉਸ ਨੂੰ ਬੁਲਾ ਕੇ ਪੁੱਛਦੀ ਹੈ, ਆਖਿਰ ਤੂੰ ਕਿੱਥੇ ਚੱਲਿਆ? ਉਹ ਕਹਿੰਦਾ ਹੈ, ਜਿਵੇਂ ਤੁਸੀਂ ਸਾਨੂੰ ਨਹੀਂ ਦੱਸਦੇ ਸੀ, ਅਸੀਂ ਕਾਹਤੋਂ ਦੱਸੀਏ, ਕਿ ਕੰਮ ਹੀ ਜਾਣਾ ਹੈ, ਆਪ ਜਿੰਨੀਆਂ ਚੋਰੀਆਂ ਕਰਨਾ ਕਰੀ ਜਾਓ। ਫਿਰ ਉਹ ਕਹਿੰਦੀ ਹੈ, ਸਭ ਕਿਹਤੋਂ ਸਿੱਖ ਰਿਹਾ? ਉਹ ਕਹਿੰਦਾ, ਤੁਹਾਡੇ ਤੋਂ ਹੀ ਸਿੱਖ ਰਿਹਾ। ਇਹ ਗੱਲ ਖਤਮ ਕਰਨ ਤੋਂ ਬਾਅਦ ਉਹ ਗੱਡੀ ਵਿੱਚ ਬੈਠ ਜਾਂਦੇ ਹਨ ਤੇ ਆਪਣੀ ਸਵਾਰੀ ਲਈ ਜਾਣ ਲੱਗ ਪੈਂਦੇ ਹਨ। ਫਿਰ ਆਖਿਰ ਅੱਗੇ ਕੀ ਹੋਣ ਵਾਲਾ ਹੈ, ਉੱਥੇ ਪਹੁੰਚ ਕੇ ਆਪਾਂ ਜਾਣਾਂਗੇ ਇਸੇ ਵੀਡੀਓ ਦੇ ਵਿੱਚ। ਉਹ ਵੀ ਪ੍ਰੀਤ ਤੇ ਮੰਮੀ ਦੀਆਂ ਗੱਲਾਂ ਕਰਦੇ ਕਰਦੇ ਜਾ ਰਹੇ ਹੁੰਦੇ ਹਨ। ਉੱਥੋਂ ਆਰਾਮ ਦੇ ਨਾਲ ਵਾਲੀਆਂ ਖਰੀਦਦੀ ਹੈ, ਕਾਫੀ ਸ਼ੋਪਿੰਗ ਕਰਦੀ ਹੈ ਤੇ ਉਹ ਵਾਪਸ ਜਾ ਰਹੇ ਹੁੰਦੇ ਹਨ। ਤਾਂ ਸੰਦੀਪ ਦੀ ਨਜ਼ਰ ਉੱਥੇ ਖਲੋਤੀ ਪ੍ਰੀਤ 'ਤੇ ਪਈ ਹੁੰਦੀ ਹੈ ਜੋ ਕਿ ਬੱਸ ਦੀ ਉਡੀਕ ਕਰ ਰਹੀ ਸੀ। ਉਸ ਨੂੰ ਬੜੀ ਹੈਰਾਨੀ ਹੁੰਦੀ ਹੈ। ਬਾਕੀ ਇਸ ਵੀਡੀਓ ਦਾ ਅੰਤ ਇੱਥੇ ਕਰਦੇ ਹਾਂ। ਅਸੀਂ ਅਗਲੇ ਵੀਡੀਓ ਦੇ ਵਿੱਚ ਜਾਣਾਂਗੇ ਆਖਿਰ ਅਗਲੇ ਐਪੀਸੋਡ ਦੇ ਵਿੱਚ ਕੀ ਹੋਣ ਵਾਲਾ ਹੈ। ਤੁਹਾਡਾ ਅੰਤ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਬਾਕੀ ਇਹ ਸਟੋਰੀ ਕਾਫੀ ਸਸਪੈਂਸ ਵਾਲੀ ਹੈ ਕਿ ਸੰਦੀਪ ਜਦੋਂ ਪ੍ਰੀਤ ਨੂੰ ਦੇਖ ਲਵੇਗੀ ਉਹਨੂੰ ਨਾਲ ਲੈ ਕੇ ਜਾਣਗੇ ਤੇ ਕੀ ਪ੍ਰੀਤ ਉਹਨਾਂ ਨਾਲ ਚਲੀ ਜਾਵੇਗੀ, ਕੀ ਗੱਲਬਾਤ ਕਰੂਗੀ ਤੇ ਕੀ ਗੱਲਬਾਤ ਹੋਏਗੀ। ਮੇਰੀ ਅਗਲੀ ਵੀਡੀਓ ਜ਼ਰੂਰ ਦੇਖਣਾ, ਉਸ ਦੇ ਵਿੱਚ ਤੁਹਾਨੂੰ ਜਾਣਨ ਨੂੰ ਮਿਲੇਗਾ। ਜੇ ਹੋਰ ਡੂੰਘੀ ਕਹਾਣੀ ਜਾਣਨਾ ਚਾਹੁੰਦੇ ਹੋ ਤਾਂ ਪੁਰਾਣੀਆਂ ਵੀਡੀਓਜ਼ ਨੂੰ ਜ਼ਰੂਰ ਦੇਖ ਲੈਣਾ, ਜਿਸ ਦੇ ਵਿੱਚ ਅਗਲੇ ਭਾਗਾਂ ਬਾਰੇ ਵੀ ਦੱਸਿਆ ਗਿਆ ਹੈ। ਤੁਹਾਡਾ ਅੰਤ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ।